ਬਹੁਤ ਹੀ ਸਾਡੇ ਸ਼ਹਿਰ ਵਿੱਚ ਅੱਜ ਦੁਖਦਾਈ ਘਟਨਾ ਹੋਈ ਹੈ। ਘਾਟੀ ਪਰਿਵਾਰ ਦੇ ਚਾਰ ਜੀ ਪਿਤਾ ਨੂੰ ਦੋ ਬੱਚੇ ਨੂੰ ਸੈਟ ਕਰ ਲਿਆ। ਉਹ ਘਰ ਦੀ ਪਰੇਸ਼ਾਨੀ ਤੋਂ ਉਹਨਾਂ ਦੇ ਕੋਈ ਤਹਿਰੀਕੀ ਦੀ ਕੀਤੇ ਉਹਨਾਂ ਦੀ ਡੈਥ ਹੋ ਗਈ ਸਾਨੂੰ ਸਾਰੇ ਸ਼ਹਿਰ ਨੂੰ ਬਹੁਤ ਹੀ ਦੁੱਖ ਹੈ। ਅੱਜ ਰੈਲੀ ਰੱਖੀ ਗਈ ਸੀ ਸ਼ਹਿਰ ਵਿੱਚ। ਸਰਦਾਰ ਗੁਰਵੇ ਸਿੰਘ ਗੋਬੀਮਾਨ ਜੀ ਗੋਮੀ 34 ਦਲ ਦੇ ਮੀਤਵਾਰ ਜੋ ਕਿ ਲੋਕ ਸਭਾ ਇਲੈਕਸ਼ਨ ਲਾਗ ਰਹੇ ਸੀ ਉਹਨਾਂ ਨੇ ਆਉਣਾ ਸੀ ਪਰ ਆ ਦੁਖਦਾਈ ਘਟਨਾ ਹੋਣ ਕਰਕੇ ਅਸੀਂ ਇਹ ਰੈਲੀ ਮੁਲਤਵੀ ਕਰਤੀ ਹੈ ਸਤਪਾਲ ਸਿੰਘ ਤਲਵੰਡੀ ਭਾਈ ਮੈਂਬਰ ਸ਼੍ਰੋਮ ਦੇ ਜਿਹੜਾ ਪ੍ਰਬੰਧਕ ਬੈਠੇ ਬਹੁਤ ਹੀ ਸਾਡੇ ਸ਼ਹਿਰ ਵਿੱਚ ਅੱਜ ਦੁਖਦਾਈ ਘਟਨਾ ਹੋਈ ਹੈ ਘਾਟੀ ਪਰਿਵਾਰ ਦੇ ਚਾਰ ਜੀ ਬੇਟਾ ਨੂੰ ਦੋ ਬੱਚੇ ਹਨ ਸੂਨਸੈਟ ਕਰ ਲਈ ਉਹ ਘਰ ਦੀ ਪਰੇਸ਼ਾਨੀ ਤੋਂ ਉਹਨਾਂ ਦੇ ਕੋਈ ਤਹਿਰੀਕੀ ਹੀ ਰਹੀ ਪੀ ਕੇ ਕੋਈ ਉਹਨਾਂ ਦੀ ਡੈਥ ਹੋ ਗਈ ਸਾਨੂੰ ਸਾਰੇ ਸ਼ਹਿਰ ਨੂੰ ਬਹੁਤ ਹੀ ਦੁੱਖ ਹੈ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਦੁਖਦਾਈ ਸਮੇਂ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ੇ ਇੱਥੇ ਪਰਿਵਾਰ ਨੂੰ ਰਿਸ਼ਤੇਦਾਰਾਂ ਨੂੰ ਸ਼ਹਿਰ ਨਿਵਾਸੀਆਂ ਨੂੰ ਪਾਣਾ ਮੰਨਣ ਦਾ ਹੱਲ ਬਖਸ਼ੇ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਰੈਲੀ ਰੱਖੀ ਗਈ ਸੀ ਸ਼ਹਿਰ ਵਿੱਚ ਸਰਦਾਰ ਜਰਵੇ ਸਿੰਘ ਗੋਬਲਮਾਨ ਜੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜੋ ਕਿ ਲੋਕ ਸਭਾ ਇਲੈਕਸ਼ਨ ਲੜ ਰਹੇ ਸੀ ਉਹਨਾਂ ਨੇ ਆਉਣਾ ਸੀ ਪਰ ਆ ਦੁਖਦਾਈ ਘਟਨਾ ਹੋਣ ਕਰਕੇ ਅਸੀਂ ਇਹ ਰੈਲੀ ਮੁਲਤਵੀ ਕਰਤੀ ਹੈ ਤੇ ਉਹਨਾਂ ਦੇ ਨਾਲ ਅਸੀਂ ਦੁੱਖ ਸਾਂਝਾ ਕਰਦੇ ਆ। ਮੈਗਨਜੀ ਖਾਲਸਾ ਵਾਹਿਗੁਰੂ ਬਹੁਤ ਹੀ ਸਾਡੇ ਸ਼ਹਿਰ ਵਿੱਚ ਅੱਜ ਦੁਖਦਾਈ ਘਟਨਾ ਹੋਈ ਹੈ ਕਿ ਰਾਗੀ ਪਰਿਵਾਰ ਦੇ 4 ਜੀ ਪੇਟਾ ਨੂੰ ਦੋ ਬੱਚੇ ਨੂੰ ਸੈੱਟ ਕਰ ਲਿਆ ਉਹ ਘਰ ਦੀ ਪਰੇਸ਼ਾਨੀ ਤੋਂ ਉਹਨਾਂ ਦੇ ਕੋਈ ਤਹਰੀਰੀ ਕੀ ਕੀ ਤੇ ਉਹਨਾਂ ਦੀ ਡੈਥ ਹੋ ਗਈ ਸਾਨੂੰ ਸਾਰੇ ਸ਼ਹਿਰ ਨੂੰ ਬਹੁਤ ਹੀ ਦੁੱਖ ਹੈ ਅੱਜ ਰੈਲੀ ਰੱਖੀ ਗਈ ਸੀ ਸ਼ਹਿਰ ਵਿੱਚ ਸਰਦਾਰ ਗੁਰਵੇ ਸਿੰਘ ਗੋਬੀਮਾਨ ਜੀ ਸ਼੍ਰੋਮੀ ਆਕਾਲੀ ਦਲ ਦੇ ਉਮੀਦਵਾਰ ਜੋ ਕਿ ਲੋਕ ਸਭਾ ਇਲੈਕਸ਼ਨ ਲੜ ਰਹੇ ਸੀ ਉਹਨਾਂ ਨੇ ਆਉਣਾ ਸੀ ਇਹ ਬੜਾ ਦੁਖਦਾਈ ਘਟਨਾ ਹੋਣ ਕਰਕੇ ਅਸੀਂ ਇਹ ਰੈਡੀ ਮੁਲਤਵੀ ਕਰਤੀ ਹੈ ਸਤਪਾਲ ਸਿੰਘ ਤਲਵੰਡੀ ਭਾਈ ਮੈਂਬਰ ਸ਼੍ਰੋਮਨੀ ਦੇ ਜ਼ਰਾ ਪ੍ਰਬੰਧਕਪੇਟ ਬਹੁਤ ਹੀ ਸਾਡੇ ਸ਼ਹਿਰ ਵਿੱਚ ਅੱਜ ਦੁਖਦਾਈ ਘਟਨਾ ਹੋਈ ਹੈ ਘਰਾਟੀ ਪਰਿਵਾਰ ਦੇ ਚਾਰ ਜੀ ਬੇਟਾ ਨੂੰ ਦੋ ਬੱਚੇ ਇਹਨੇ ਸੂਇ ਸੈਟ ਕਰ ਲਿਆ ਉਹ ਘਰ ਦੀ ਪਰੇਸ਼ਾਨੀ ਤੋਂ ਉਹਨਾਂ ਨੇ ਕੋਈ ਤਹਿਰੀਲੀ ਸੀ ਰੀਪੀ ਕੇ ਉਹਨਾਂ ਦੀ ਬੈਥ ਹੋ ਗਈ ਸਾਨੂੰ ਸਾਰੇ ਸ਼ਹਿਰ ਨੂੰ ਬਹੁਤ ਹੀ ਦੁੱਖ ਹੈ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਦੁਖਦਾਈ ਸਮੇਂ ਤੇ ਉਹਨਾਂ ਨੂੰ ਸ਼ਤਾਂਜਲੀ ਭੇਟ ਕਰਦਾ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਰਿਸ਼ਤੇਦਾਰਾਂ ਨੂੰ ਸ਼ਹਿਰ ਨਿਵਾਸ ਸੰਭਾਣਾ ਮੰਨਣ ਦਾ ਹੱਲ ਬਖਸ਼ੇ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਰੈਲੀ ਰੱਖੀ ਗਈ ਸੀ ਸ਼ਹਿਰ ਵਿੱਚ ਸਰਦਾਰ ਤਰਵੇਪ ਸਿੰਘ ਗੋਬਲਮਾਨ ਜੀ ਸੋਮਨੀ ਅਕਾਲੀ ਦਲ ਦੇ ਉਮੀਦਵਾਰ ਜੋ ਕਿ ਲੋਕ ਸਭਾ ਇਲੈਕਸ਼ਨ ਲੜ ਰਹੇ ਸੀ ਉਹਨਾਂ ਨੇ ਆਉਣਾ ਸੀ ਪਰ ਆ ਦੁਖਦਾਈ ਘਟਨਾ ਹੋਣ ਕਰਕੇ ਅਸੀਂ ਇਹ ਰੈਲੀ ਮੁਲਤਵੀ ਕਰਤੀ ਹੈ ਤੇ ਉਹਨਾਂ ਦੇ ਨਾਲ ਅਸੀਂ ਦੁੱਖ ਸਾਂਝਾ ਕਰਦੇ ਆ। ਮੈਂ ਗੁਰੂ ਜੀ ਦਾ ਖਾਲਸਾ ਵਾਹਿਗੁਰੂ